ਮੈਨੂੰ ਤਾਂ ਪਤਾ, ਮੈਂ ਆਇਆ ਹੋਇਆ ਨਾ ਤੁਹਾਡੇ ਚੋਂ ਹੀ, ਬਾਕੀਆਂ ਨੂੰ ਪਤਾ ਨਹੀਂ। ਆਪਾਂ ਛੱਡੋ ਪਰ ਉਹਨਾਂ ਦੀ ਗੱਲ ਵੀ ਨਹੀਂ ਕਰਨੀ। ਉਹ ਤਾਂ ਬਾਈ ਗੋਡ, ਮੈਂ ਨਹੀਂ ਗੱਲ ਕਰਨੀ ਉਹਨਾਂ ਦੀ। ਬਹੁਤ ਹੀ ਕਰਤਾ ਜਿਹੜਾ ਕਰਨਾ ਸੀ ਕੰਮ ਦਾ। ਫਿਰਦੇ ਨੇ ਉਹ ਤਾਂ ਹੁਣ ਚਪਕਦੇ, ਜਿੱਥੇ ਮਰਜ਼ੀ ਫਿਰਦੇ ਰਹਿਣ। ਉਹ ਛੱਡੋ, ਉਹਨਾਂ ਦੀ ਕੀ ਗੱਲ ਕਰਾਂਗੇ ਯਾਰ। ਉਹ ਜਿਨ੍ਹਾਂ ਦੀਆਂ ਉਹ ਜਿਨ੍ਹਾਂ ਦੀਆਂ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਂਦੀਆਂ, ਉਹਨਾਂ ਦੀ ਕੀ ਗੱਲਾਂ ਕਰਾਂਗੇ ਯਾਰ, ਉਹਨਾਂ ਦੀਆਂ ਕੀ ਗੱਲਾਂ ਕਰਾਂਗੇ। ਪਰ ਰੱਬ ਨਾ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰ, ਮੱਤ ਵੱਜੀ ਪਈ ਆ, ਪਤਾ ਨਹੀਂ ਕੀ ਕਰੀ ਜਾਂਦੇ ਫਿਰਦੇ ਆ ਜਬ। ਚਲੋ ਫਿਰਦੇ ਰਹਿਣਾ, ਆਪਾਂ ਨਹੀਂ ਲੈਣਾ। ਸੋ ਇਸ ਕਰਕੇ ਤੁਹਾਨੂੰ ਇੱਥੇ ਬੁਲਾਇਆ ਕਿ ਇਹ ਮੀਟਿੰਗਾਂ ਆਪਣੀਆਂ ਲਗਾਤਾਰ ਜਾਰੀ ਰਹਿਣਗੀਆਂ। ਤਾਲਮੇਲ ਕਮੇਟੀ ਬਣਾ ਕੇ ਇੱਕ, ਤੇ ਜਦੋਂ ਮਰਜ਼ੀ ਤੁਸੀਂ ਆਪਣੇ ਸੁਝਾਅ ਦੇ ਸਕਦੇ ਹੋ ਤੇ ਤੁਹਾਨੂੰ ਪੁੱਛ ਕੇ ਕੰਮ ਕਰਾਂਗੇ ਕਿ ਕੀ ਕੰਮਾਂ ਦੀ, ਕਿਉਂਕਿ ਪਤਾ ਕੀ ਹੈ, ਸਰਕਾਰ ਵੱਲੋਂ ਆ ਜਾਂਦਾ ਪੈਸਾ, ਪਿੰਡ ਦੀ ਉਹਨੂੰ ਲੋੜ ਹੀ ਨਹੀਂ ਹੁੰਦੀ, ਪਿੰਡ 'ਚ ਉਸ ਚੀਜ਼ ਦੀ ਲੋੜ ਹੀ ਨਹੀਂ ਹੁੰਦੀ, ਉਹ ਬਣਾ ਕੇ ਦੇ ਦਿੰਦੇ ਨੇ। ਪਿੰਡ ਨੂੰ ਪੁੱਛ ਲਓ ਯਾਰ ਕੀ ਲੋੜ ਹੈ, ਉਹ ਕਹਿੰਦੇ ਇਹਦੀ ਬਜਾਏ ਸਾਨੂੰ ਆਹ ਕਰ ਦਿਓ ਜੀ, ਇਹਦੀ ਬਜਾਏ ਸਾਡੇ ਸਕੂਲ 'ਚ ਆਹ ਕਰ ਦਿਓ ਜੀ। ਪਹਿਲਾਂ ਕੀ ਹੁੰਦਾ ਸੀਗਾ, ਹੁਣ ਇਹਨਾਂ ਨੇ ਇਹਨਾਂ ਨੇ ਆਪਾਂ ਨੂੰ ਸੱਤਰ ਸਾਲਾਂ 'ਚ ਆਹੀ ਸਿਖਾਇਆ, ਹੋਰ ਕਰਨ ਕੀ ਉਹ। ਜਦੋਂ ਮੈਂ ਨਵਾਂ ਨਵਾਂ ਐਮਪੀ ਬਣਿਆ ਸੰਗਰੂਰ ਤੋਂ, ਬੈਠਿਆ ਧੂਰੀ ਵਾਲੇ ਆਪਣੇ ਤੇ ਦਫ਼ਤਰ 'ਚ, ਮੈਂ ਕਿਹਾ ਚਲੋ ਵੀ ਲੋਕਾਂ ਨੇ ਮੌਕਾ ਦਿੱਤਾ ਹੈ, ਪੰਜ ਕਰੋੜ ਰੁਪਈਆ ਹੈਗਾ ਇੱਕ ਸਾਲ ਦਾ ਮੈਂ ਐਮਪੀ ਕੋਲੇ, ਮੈਂ ਕਿਹਾ ਵੀ ਲੋਕਾਂ ਨੂੰ ਦੇਵਾਂਗੇ, ਲੋਕਾਂ ਦਾ ਪੈਸਾ ਲੋਕਾਂ ਨਾਲ। ਪਹਿਲੇ ਉਹ ਪੰਚਾਇਤ ਆਈ, ਲਹਿਰੇ ਗੱਗੇ ਵਾਲੇ ਪਾਸਿਓਂ ਪਿੰਡ ਸੀ ਕੋਈ, ਐਮਪੀ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਗ੍ਰਾਂਟ ਚਾਹੀਦੀ। ਮੈਂ ਬਿਲਕੁਲ ਦੇਵਾਂਗੇ, ਗ੍ਰਾਂਟਾਂ ਤੁਹਾਡੀਆਂ ਨੇ। ਸਾਢੇ ਤਿੰਨ ਲੱਖ ਚਾਹੀਦਾ ਜੀ। ਮੈਂ ਸਾਢੇ ਤਿੰਨ ਲੱਖ ਦੇ ਦਾਂਗੇ, ਲਿਖ ਕੇ ਦੇ ਦਿਓ ਬਸ ਮਤਾ ਪਾ ਕੇ ਵੀ ਕਿਹੜੇ ਮੰਤਵ ਲਈ ਚਾਹੀਦਾ, ਫਿਰ ਉਹ ਵਿਭਾਗ ਨੂੰ ਪੈਸੇ ਦੇ ਦਈਏ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਜੀ। ਮੈਂ ਕੀ ਗੱਲ, ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਮਸਾਂ ਛੱਡ ਕੇ ਆਇਆ, ਕਿਤੇ ਬਾਹਰ ਨੂੰ ਬਾਪ ਘਰੇ ਨਾ ਆ ਜਾਣ ਦੁਬਾਰੇ। ਮੈਂ ਕਿਹਾ ਯਾਰ ਕੋਈ ਲਾਇਬ੍ਰੇਰੀ ਵਾਸਤੇ ਲੈ ਲਓ, ਕੋਈ ਸਕੂਲ 'ਚ ਕਮਰੇ ਪਾ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੇ ਤੁਸੀਂ ਕੰਮ ਗਿਣਾਏ ਨੇ ਸ਼ਮਸ਼ਾਨ ਘਾਟਾਂ ਦੇ ਕੰਧਾਂ ਤੋਂ ਬਿਨਾਂ, ਇਹ ਕਰ ਸਕਦੇ ਹੋ ਤੁਸੀਂ? ਮੈਂ ਹਾਂ, ਹੈ ਪੈਸਾ ਸਾਰਾ ਇਹ ਡਿਵੈਲਪਮੈਂਟ ਵਾਸਤੇ ਹੈ। ਕਹਿੰਦੇ ਸਾਡਾ ਕਸੂਰ ਨਹੀਂ ਜੀ, ਸਾਨੂੰ ਤਾਂ ਜਿੰਨ ਜਦੋਂ ਵੀ ਮਿਲੇ ਨੇ ਪੈਸੇ ਸ਼ਮਸ਼ਾਨ ਘਾਟ ਵਾਸਤੇ ਮਿਲੇ ਨੇ ਜੀ, ਬਸ ਸਾਨੂੰ ਸ਼ਮਸ਼ਾਨ ਘਾਟ ਤੋਂ ਤਾਂ ਹੀ ਨਹੀਂ ਉੱਠਣ ਦਿੱਤਾ ਇਹਨਾਂ ਨੇ। ਸੋ ਇਹ ਮਤਲਬ ਕਿਉਂਕਿ ਉਹ ਕਹਿੰਦੇ ਇਹਨਾਂ ਨੂੰ ਪਤਾ ਹੀ ਨਾ ਲੱਗੇ ਇਹਨਾਂ ਨੂੰ ਵੀ ਕੀ ਕੀ ਕਰ ਸਕਦੇ, ਹੱਕ ਕੀ ਨੇ ਇਹਨਾਂ ਦੇ, ਉਹਨਾਂ ਦੱਸਿਆ ਹੀ ਨਹੀਂ ਆਪਾਂ ਨੂੰ। ਨਾ ਜਵਾਕ ਪੜ੍ਹਨ ਦਿੱਤੇ ਸਾਡੇ, ਨੌਵੀਂ ਤੱਕ ਕਹਿੰਦੇ ਕੋਈ ਫੇਲ ਨਹੀਂ ਕਰਨਾ, ਦਸਵੀਂ 'ਚ ਅੱਸੀ ਪਰਸੈਂਟ ਫੇਲ ਹੋ ਜਾਂਦੀ, ਚਲ ਆ ਜਾ ਆਟਾ ਤੇ ਦਾਲ ਸਕੀਮ 'ਚ ਆ ਗਿਆ ਹੁਣ ਤੂੰ, ਬਸ ਚੱਲ ਕਮਾਈ ਚੱਲੋ। ਕਿਉਂ ਨਹੀਂ ਫੇਲ ਕਰਨਾ ਯਾਰ, ਬੱਚੇ ਦਾ ਪਤਾ ਤਾਂ ਲੱਗੇ ਨਾ, ਟੈਸਟ ਪਹਿਲਾਂ ਲੈ ਲਓ, ਤਿੰਨ ਮਹੀਨੇ ਬਾਅਦ ਲੈ ਲਓ, ਪਤਾ ਲੱਗ ਜੇ ਬੱਚੇ ਦਾ। ਅੱਜ ਕੱਲ੍ਹ ਤਾਂ ਚਾਰ ਚਾਰ ਟੈਸਟ ਹੁੰਦੇ ਨੇ, ਸਮੈਸਟਰ ਟੈਸਟ ਹੁੰਦੇ ਨੇ।
ਹੁਣ ਸਰਕਾਰੀ ਸਕੂਲਾਂ 'ਚ ਪੜ੍ਹਾਈ ਦੇਖਿਓ ਤੁਸੀਂ, ਟੀਚਰ ਆਉਣਗੇ ਜਿੱਥੇ ਹਜੇ ਟੀਚਰ ਘੱਟ ਨੇ, ਕਰ ਰਹੇ ਭਰਤੀ ਉਹਨਾਂ ਨੂੰ, ਕੋਈ ਕੋਰਟਾਂ ਕੂਟਾਂ 'ਚ ਉਹਨਾਂ ਦੇ ਕੇਸ ਫਸੇ ਹੋਏ ਨੇ, ਉਹ ਵੀ ਅਸੀਂ ਕਲੀਅਰ ਕਰਾ ਕੇ ਟੀਚਰ ਵੀ ਆਉਣਗੇ, ਪੜ੍ਹਾਈ ਵੀ ਅੱਛੀ ਹੋਊਗੀ, ਮਰਜ਼ੀ ਹੋਊਗੀ ਤੁਹਾਡੀ। ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪਰ ਪ੍ਰਾਈਵੇਟ 'ਚ ਫੀਸ ਲੱਗੂਗੀ, ਸਰਕਾਰੀ 'ਚ ਫੀਸ ਵੀ ਨਹੀਂ ਲੱਗਣੀ, ਪੜ੍ਹਾਈ ਇੱਕੋ ਜਿਹੀ, ਬਲਕਿ ਸਰਕਾਰੀ ਵਾਲੀ ਵਧੀਆ ਹੋਊਗੀ ਪ੍ਰਾਈਵੇਟ ਨਾਲੋਂ। ਵਰਦੀਆਂ ਵੀ ਉੱਥੇ ਹੀ, ਕਿਤਾਬਾਂ ਵੀ ਉੱਥੇ ਹੀ ਮਿਲਣਗੀਆਂ। ਇਹੀ ਹਸਪਤਾਲਾਂ ਦਾ ਕਰਾਂਗੇ ਜੀ, ਪ੍ਰਾਈਵੇਟ ਨੂੰ ਵਧੀਆ ਬਣਾ ਦਾਂਗੇ ਜੀ। ਇਹਨਾਂ ਨੇ ਕੀ ਕੀਤਾ, ਸਰਕਾਰੀ ਖਤਮ ਕਰਤੇ, ਪ੍ਰਾਈਵੇਟ ਖੜੇ ਕਰਤੇ, ਕਮਿਸ਼ਨ ਲੈ ਲੈ ਕੇ ਮਜਬੂਰੀ ਜਾਣਾ ਪੈਂਦਾ ਉੱਥੇ ਜੀ, ਕੀ ਕਰੀਏ। ਸੋ ਜਦੋਂ ਇੱਥੇ ਖਜ਼ਾਨਾ, ਅਸੀਂ ਖਜ਼ਾਨਾ ਵੀ ਭਰੀ ਜਾਂਦੇ ਹਾਂ, ਕੋਈ ਘਾਟਾ ਨਹੀਂ ਪੈਣ ਦਿੰਦੇ। ਮੈਂ ਕਦੇ ਕਿਹਾ ਤਿੰਨ ਸਾਲ ਹੋ ਗਏ, ਮੈਂ ਕਦੇ ਕਿਹਾ ਖਜ਼ਾਨਾ ਖਾਲੀ ਹੈ, ਜਿੰਨੇ ਚਾਹੀਦੇ ਲਓ ਜੀ ਆ ਜਾਓ। ਖਜ਼ਾਨਾ ਨਹੀਂ ਖਾਲੀ ਹੁੰਦਾ ਕਦੇ ਵੀ ਸਰਕਾਰਾਂ ਦਾ। ਇਹਨਾਂ ਨੀਤ ਖਾਲੀ ਸੀ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਕਾਹਦੇ ਵਾਸਤੇ ਬੈਠੇ ਹੋ ਫਿਰ ਇੱਥੇ ਤੁਸੀਂ? ਅੱਧੇ ਮੁੰਡੇ ਤਾਂ ਐਸੇ ਕਰਕੇ ਭੱਜ ਗਏ ਸਾਡੇ ਬਾਹਰਲੇ ਮੁਲਕਾਂ ਨੂੰ। ਉਹ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਛੱਡੋ ਛੱਡ ਚਲੋ ਚੱਲੀਏ ਯਾਰ ਇੱਥੋਂ। ਸਰਕਾਰਾਂ ਨੇ ਕੋਈ ਉਮੀਦ ਦੇਣੀ ਹੁੰਦੀ ਹੈ, ਨੌਕਰੀਆਂ ਦੇਵਾਂਗੇ। ਬਵੰਜਾ ਹਜ਼ਾਰ ਨੌਕਰੀਆਂ ਦੇ ਚੁੱਕੇ ਹੁਣ ਤੱਕ, ਕਈ ਤਾਂ ਇੱਥੇ ਹੀ ਦਿੱਤੀਆਂ ਮੈਂ, ਇੱਥੇ ਐਸੇ ਬਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਤੁਹਾਡੇ ਪਿੰਡਾਂ 'ਚ ਵੀ ਮਿਲੀ ਹੋਣੀ ਕਿਸੇ ਨਾ ਕਿਸੇ ਨੂੰ, ਔਰ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਇੱਕ ਘਰ 'ਚ ਦੋ ਦੋ ਵੀ ਮਿਲੀਆਂ ਨੇ। ਹਾਂ, ਕੋਈ ਜੇ ਮੈਰਿਟ 'ਚ ਆ ਗਿਆ, ਅਸੀਂ ਇਹ ਥੋੜ੍ਹੀ ਦੇਖਦੇ ਹਾਂ ਵੀ ਘਰ ਇਹ ਘਰ 'ਚ ਦੋ ਆ ਗਈਆਂ ਜਾਂ ਆ ਜਾਓ ਭਾਈ ਨੰਬਰ ਲਓ, ਆ ਜਾਓ। ਲਾਇਬ੍ਰੇਰੀਆਂ ਖੋਲ੍ਹ ਰਹੇ ਹਾਂ ਪਿੰਡਾਂ 'ਚ, ਉੱਥੇ ਪੜ੍ਹ ਲਓ, ਸਾਰੀਆਂ ਕਿਤਾਬਾਂ ਧਰਾਂਗੇ ਉੱਥੇ। ਪਟਵਾਰੀ ਭਰਤੀ ਹੋਣ ਦੀਆਂ, ਪੁਲਿਸ 'ਚ ਭਰਤੀ ਹੋਣ ਦੀਆਂ, ਐਸ ਡੀ ਓ ਭਰਤੀ ਹੋਣ ਦੀਆਂ, ਸਾਰੀਆਂ ਕਿਤਾਬਾਂ ਕੰਪੀਟੀਸ਼ਨ ਦੀਆਂ ਉੱਥੇ ਪਈਆਂ ਨੇ, ਪੜ੍ਹੋ, ਪੜ੍ਹ ਕੇ ਆਓ। ਇਹੋ ਜਿਹਾ ਪੰਜਾਬ ਸਿਰਜਣਾ ਪੈਣਾ ਆਪਾਂ ਨੂੰ। ਬਹੁਤ ਹੋ ਗਿਆ ਹੁਣ ਇਹ, ਆਪਾਂ ਇੱਕ ਦੂਜੇ ਲੱਗ ਕੇ ਉਹਨਾਂ ਦੇ ਮਗਰ ਇੱਧਰ ਨੂੰ ਲੈ ਗਏ ਕਦੇ ਸਾਨੂੰ ਹੱਕ ਕੇ, ਕਦੇ ਇੱਧਰ ਨੂੰ ਲੈ ਗਏ ਹੱਕ ਕੇ, ਕੁਛ ਨਹੀਂ ਕੀਤਾ, ਬੇੜਾ ਗਰਕ ਕਰਕੇ ਰੱਖਤਾ। ਮੇਰੇ ਕੋਲ ਸਾਰੀਆਂ ਫਾਈਲਾਂ ਜਦੋਂ ਆਉਂਦੀਆਂ ਨੇ ਰੋਣਾ ਆਉਂਦਾ ਦੇਖ ਕੇ ਵੀ ਯਾਰ ਆਹ ਕਾ ਹਾਲ ਕਰਤਾ ਪੰਜਾਬ ਦਾ ਯਾਰ। ਸਭ ਤੋਂ ਮੋਹਰੀ ਸੂਬਾ ਹੁੰਦਾ ਸੀ, ਪਤਾ ਨਹੀਂ ਕਿੰਨਵੇਂ ਨੰਬਰ ਤੇ ਲੈ ਗਏ ਹੁਣ ਚੱਕ ਕੇ। ਉੱਤੋਂ ਆ ਜਿਹੜਾ ਕੋਹੜ ਲਾ ਕੇ ਨਸ਼ਿਆਂ ਦਾ ਉਹ ਅੱਡ, ਸੱਥਰ ਵਿਛ ਗਏ ਲੋਕਾਂ ਦੇ ਘਰਾਂ 'ਚ। ਸੋ ਜਿਹਨੇ ਨਸ਼ਾ ਵੇਚ ਕੇ ਪਿੰਡ ਦੇ ਦਸ ਘਰ ਸੱਥਰ ਵਿਛਾਤੇ, ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ, ਤੇ ਉਹ ਆਪਦੀ ਕੋਠੀ ਪਾ ਕੇ ਤਿੰਨ ਤਿੰਨ ਮੰਜ਼ਲੀ ਉਹ ਦੀਪਮਾਲਾ ਲਾਵੇ ਉੱਥੇ, ਉਹ ਨਹੀਂ ਚੱਲੂਗਾ ਕੰਮ। ਢਾਵਾਂਗੇ ਉਹਦਾ ਤਿੰਨ ਮੰਜ਼ਲਾ ਤੇ ਜੋ ਮਰਜ਼ੀ ਸੀ ਐਨਡੀਪੀਐਸ ਦੇ ਪਰਚੇ ਪਾ ਕੇ ਉਹਨੂੰ ਉਹਨੂੰ ਦਸ ਚੱਲੀ ਜਾਂਦੇ, ਹੁਣ ਵੀ ਤਾਂ ਚੱਲੀ ਜਾਂਦੇ ਉਹ। ਇਹ ਹਟਣਾ ਨਹੀਂ, ਇਹ ਕੰਮ ਵਧੂਗਾ। ਇਹ ਮੈਂ ਪੁਲਿਸ ਨੂੰ ਕਹਿਤਾ ਚੱਲਣਾ ਹੈ, ਇਹ ਬਿਮਾਰੀ ਬਹੁਤ ਜੜ੍ਹਾਂ ਡੂੰਘੀਆਂ ਨੇ। ਇਹ ਕਿਤੇ ਆਪਾਂ ਉੱਪਰੋਂ ਉੱਪਰੋਂ ਆਰੀ ਨਾਲ ਵੱਢ ਕੇ ਨਾ ਕਿਤੇ ਛੱਡ ਦਈਏ, ਫੇਰ ਹਰਾ ਹੋ ਜੂ ਦਰਖਤ ਤੇ। ਸੋ ਜੜ੍ਹਾਂ ਪੱਟਣੀਆਂ, ਤਣੇ ਪੱਟਣੇ ਇਹਨਾਂ ਦੇ। ਔਰ ਪੰਜਾਬ ਦੇ ਲੋਕ ਤਿਆਰ ਨੇ, ਤੁਸੀਂ ਤਿਆਰ ਹੋ, ਸਾਥ ਦੇ ਰਹੇ ਹੋ।
ਸੋ ਅੱਗੇ ਦੇਖਣਾ ਆਪਾਂ ਨੇ ਪੰਜਾਬ ਨੂੰ ਕਿਵੇਂ ਕਿੱਧਰ ਲੈ ਕੇ ਜਾਣਾ। ਅਸੀਂ ਸਾਡੇ ਜਵਾਕਾਂ ਨੂੰ ਨੌ ਜੌਬ ਪ੍ਰੋਵਾਈਡਰਸ ਬਣਾਉਣਾ, ਜੌਬ ਸੀਕਰਸ ਨਹੀਂ, ਨੌਕਰੀਆਂ ਮੰਗਣ ਵਾਲੇ ਨਹੀਂ ਬਣਾਉਣਾ, ਨੌਕਰੀਆਂ ਦੇਣ ਵਾਲੇ ਬਣਾਉਣਾ। ਉਹਦੇ ਕੰਮ ਖੋਲੀਏ ਛੋਟੇ ਛੋਟੇ, ਉਹ ਚਾਰ ਪੰਜ ਮੁੰਡਿਆਂ ਮੁੰਡਿਆਂ ਨੂੰ ਕੰਮ ਦੇਵੇ। ਹੁਣ ਮਿੰਨੀ ਬੱਸਾਂ ਤੇ ਕੱਢਾਂਗੇ ਇਸ ਪਰਮਿਟ, ਲਓ ਚਾਰ ਚਾਰ ਜਾਣੇ ਇਕੱਠੇ ਹੋ ਕੇ, ਦੋ ਦੋ ਜਾਣੇ, ਤੀਹ ਤੀਹ ਕਿਲੋਮੀਟਰ ਦੇ ਪਰਮਿਟ ਕੱਢਾਂ। ਪਿੰਡਾਂ 'ਚੋਂ ਬੱਸਾਂ ਹੀ ਬੰਦ ਹੋ ਗਈਆਂ। ਦੱਸੋ ਕਿਹੜੇ ਪਿੰਡ ਬੱਸ ਆਉਂਦੀ ਹੈ? ਬੱਸਾਂ ਹੀ ਬੰਦ ਹੋ ਗਈਆਂ, ਪਤਾ ਨਹੀਂ ਕਿੱਧਰ ਲੈ ਗਏ ਰੂਟ ਉਹ। ਹੁਣ ਅਸੀਂ ਪਿੰਡਾਂ ਨੂੰ ਰੂਟ ਦੇ ਰਹੇ ਹਾਂ, ਪਿੰਡਾਂ ਦੇ ਮਿੰਨੀ ਬੱਸਾਂ ਦੇ ਪਰਮਿਟ ਕੱਢ ਰਹੇ ਹਾਂ। ਅਪਲਾਈ ਕਰਦੇ ਹੋ, ਕੋਈ ਉਹਦੇ 'ਚ ਸਿਫਾਰਿਸ਼ ਨਹੀਂ ਚੱਲਦੀ, ਕੋਈ ਕੁਛ ਨਹੀਂ। ਤੇ ਆਓ ਕੰਮ ਕੰਮ ਕਰੋ। ਕਿੰਨਿਆਂ ਨੂੰ ਕੰਮ ਮਿਲੂਗਾ ਜੀ? ਡਰਾਈਵਰ, ਕੰਡਕਟਰ, ਫਿਰ ਮਿਸਤਰੀ, ਫਿਰ ਡੀਜ਼ਲ ਵਰਤਿਆ ਜਾਊਗਾ, ਫਿਰ ਰਿਪੇਅਰ ਦੀਆਂ ਦੁਕਾਨਾਂ, ਟਾਇਰਾਂ ਦੀਆਂ ਦੁਕਾਨਾਂ, ਕਿੰਨਿਆਂ ਨੂੰ ਕੰਮ ਮਿਲੂਗਾ ਜੀ? ਇਹ ਤਾਂ ਸੋਚਦੇ ਨਹੀਂ ਹੈਗੇ। ਇਹ ਤਾਂ ਬਸ ਆਪਦੇ ਹੀ ਦੀ ਸੋਚੀ ਗਏ ਨੇ, ਮੇਰਾ ਸਾਲਾ, ਮੇਰਾ ਜੀਜਾ, ਇਹਦਾ ਪੁੱਤ, ਇਹਦਾ ਭਤੀਜਾ, ਬਸ ਅੱਜ ਤੋਂ ਵੱਧ ਗਏ ਨੇ, ਇਦੋਂ ਇਦੋਂ ਉੱਪਰ ਵਧੇ ਹੀ ਨਹੀਂ। ਬਸ ਉਹ ਤੁਹਾਨੂੰ ਦੇ ਕੇ ਦਸ ਲੱਖ ਕਹਿੰਦੇ ਸੀ, ਪੰਜ ਲੱਖ ਪਹਿਲਾਂ ਫੜਾ ਜਾ। ਚਲੋ ਜੀ, ਤੁਸੀਂ ਕੀ ਕਰੋ ਹੁਣ? ਕਹਿੰਦੇ ਲਾਉਣਾ ਦਸ ਲੱਖ ਹੀ ਹੈ ਤਾਂ ਉਥੋਂ ਲੋਕ ਤੁਹਾਨੂੰ ਗਾਲਾਂ ਕੱਢੀਆਂ, ਦਸ ਲੱਖ ਪੰਜ ਲੱਖ ਸਰਪੰਚ ਖਾ ਗਿਆ ਓਏ। ਸੋ ਇਸ ਕਰਕੇ ਇਹ ਆਪਾਂ ਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਮਿਲ ਕੇ ਸਿਰ ਜੋੜ ਕੇ ਬਹਿਣਾ ਪਊਗਾ, ਫਿਰ ਇਹ ਇਸ ਪੰਜਾਬ ਦੀ ਕੋਈ ਰੀਸ ਨਹੀਂ ਕਰ ਸਕਦਾ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਪੰਜਾਬ ਤੇ ਬਹੁਤ ਮਾਰਾਂ ਪਈਆਂ ਪਹਿਲਾਂ, ਪਰ ਪੰਜਾਬ ਫੇਰ ਉੱਠ ਖੜਦਾ ਜੀ, ਕਿਉਂਕਿ ਸਾਡੀ ਕੌਮ ਹੀ ਇਦਾਂ ਦੀ ਮਿਹਨਤੀ ਕੌਮ ਹੈ। ਜ਼ਮੀਨ ਸਾਡੀ ਉਪਜਾਊ ਹੈ ਧਰਤੀ, ਤੇ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਗੁਰੂਆਂ ਦਾ ਆਸ਼ੀਰਵਾਦ ਹੈ, ਸ਼ਹੀਦਾਂ ਦੀ ਧਰਤੀ ਹੈ। ਮੇਰੇ ਖਿਆਲ 'ਚ ਕੋਈ ਪਿੰਡ ਹੀ ਨਹੀਂ ਹੋਣਾ ਜਿੱਥੇ ਕਿਸੇ ਨਾ ਕਿਸੇ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾਂ ਕਿਸੇ ਸ਼ਹੀਦ ਦਾ ਬੁੱਤ ਨਾ ਲੱਗਿਆ ਹੋਵੇ, ਕਾਰਗਿਲ ਦਾ ਹੋਵੇ ਭਾਵੇਂ, ਪਹਿਲਾਂ ਵਾਲਾ ਹੋਵੇ, ਇਕਹੱਤਰ ਵਾਲਾ ਹੋਵੇ, ਭਾਵੇਂ ਜਿਹੜਾ ਮਰਜ਼ੀ ਹੋਵੇ। ਅਸੀਂ ਤਾਂ ਉਹ ਉਹ ਲੋਕ ਆ ਜੀ ਜਿਹੜੇ ਦੇਸ਼ ਵਾਸਤੇ ਹਿੱਕ ਡਾਹ ਕੇ ਖੜਦੇ ਆ। ਸੋ ਅਸੀਂ ਪਿੱਛੇ ਰਹਿ ਜਾਈਏ ਫਿਰ ਫਿਰ ਆਪਣੀ ਉਹ ਕਮੀ ਰਹੂਗੀ, ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ। ਤੁਸੀਂ ਸਾਡੇ ਲਈ ਸਰਪੰਚ ਨਹੀਂ, ਤੁਸੀਂ ਸਾਡੇ ਲਈ ਮੁੱਖ ਮੰਤਰੀ ਹੋ ਪਿੰਡਾਂ ਦੇ। ਜਿਹੜੇ ਮਰਜ਼ੀ ਫੈਸਲੇ ਲਓ, ਪੰਚਾਇਤ ਨੂੰ ਬਿਠਾ ਕੇ ਫੈਸਲਾ ਲਓ, ਪਿੰਡ ਦੇ ਹੱਕ 'ਚ ਫੈਸਲਾ ਲਓ। ਸਾਡੇ ਵੱਲੋਂ ਕੁਝ ਚਾਹੀਦਾ ਸਾਥੋਂ ਸਾਨੂੰ ਦੱਸੋ, ਤੁਹਾਡੇ ਕੋਲੇ ਪਹੁੰਚਾਂਗੇ। ਡੀਸੀ ਤੁਹਾਡੇ ਘਰ ਪਿੰਡ ਆਊਗਾ, ਏਡੀਸੀ ਤੁਹਾਡੇ ਪਿੰਡ ਆਊਗਾ। ਕਿਉਂ ਆਪਾਂ ਕਿਉਂ ਧੱਕੇ ਖਾਈਏ ਉੱਥੇ ਜਾ ਕੇ ਕਚਹਿਰੀਆਂ 'ਚ? ਬਥੇਰੀਆਂ ਬੇਇੱਜ਼ਤੀਆਂ ਕਰਾ ਲਈਆਂ। ਉਹ ਬੁੜਿਆ ਰੋਜ਼ ਮੂੰਹ ਚੱਕ ਕੇ ਆ ਜਾਂਦਾ, ਬੁੱਧਵਾਰ ਨੂੰ ਆਈ ਹੁਣ। ਉਹ ਬੁੱਧਵਾਰ ਹੀ ਨਹੀਂ ਆਉਂਦਾ ਕਦੇ ਦੁਬਾਰੇ। ਉਹ ਸਾਹਿਬ ਚਲੇ ਗਏ, ਸਾਹਿਬ ਨੇ ਇੱਕ ਮਗਰਲੇ ਪਾਸੇ ਦੀ ਰੱਖਿਆ ਹੁੰਦਾ ਦਰਵਾਜ਼ਾ, ਜਾਂ ਉਧਰ ਹੀ ਚਲੇ ਜਾਂਦਾ।
ਹੁਣ ਅਸੀਂ ਡੀਸੀ ਸਾਹਿਬ ਨੂੰ ਸਾਰਿਆਂ ਨੂੰ ਕਿਹਾ, ਜੇ ਤੁਹਾ ਤੁਸੀਂ ਜਾਣਾ ਵੀ ਹੈ ਕਿਤੇ, ਸਾਰੇ ਬੰਦੇ ਅਟੈਂਡ ਨਹੀਂ ਹੋਏ, ਬਾਹਰ ਦੀ ਜਾਣਾ ਉਹਨਾਂ ਦੇ ਮੂਹਰ ਦੀ, ਉਹਨੂੰ ਕਹਿ ਕੇ ਜਾਣਾ ਹੈ ਕਿਉਂਕਿ ਅੱਜ ਨਹੀਂ ਕੱਲ੍ਹ ਨੂੰ ਆ ਜਾਓ, ਆਹ ਟੋਕਨ ਲੈ ਲਓ, ਕੱਲ੍ਹ ਨੂੰ ਤੁਹਾਨੂੰ ਸਭ ਤੋਂ ਪਹਿਲਾਂ ਵਾਰੀ ਆਊਗੀ। ਅੱਜ ਮੈਨੂੰ ਕਿਤੇ ਜਾਣਾ ਪੈ ਰਿਹਾ ਗੌਰਮੈਂਟ ਦੇ ਕੰਮ ਤੇ ਜਾਂ ਕਿਤੇ, ਤਾਂ ਕਿ ਬੰਦੇ ਨੂੰ ਉਮੀਦ ਹੋਵੇ ਕੱਲ੍ਹ ਨੂੰ ਮੈਨੂੰ ਮਿਲਣਗੇ। ਉਹ ਫੇਰ ਮੁੜੇ ਆਉਂਦੇ ਸੀ, ਅੱਜ ਤਹਿਸੀਲਦਾਰ ਨਹੀਂ ਬੈਠਿਆ ਜੀ, ਅੱਜ ਪਟਵਾਰੀ ਨਹੀਂ ਆਇਆ ਜੀ, ਜਗਵਿੰਦਰ ਸਿੰਘ ਦੀ ਥਾਂ ਤੇ ਜਸਵਿੰਦਰ ਸਿੰਘ ਕਰਤਾ ਜੀ ਪਟਵਾਰੀ ਨੇ। ਦਸ ਸਾਲ ਲੱਗਦੇ ਨੇ ਉਹ ਸੱਸੇ ਨੂੰ ਗੱਗਾ ਬਣਾਉਣ ਵਾਸਤੇ ਦੁਬਾਰੇ। ਉਹ ਸਾਰਾ ਆਨਲਾਈਨ ਕਰਾਂਗੇ ਹੁਣ। ਤੁਹਾਡੇ ਸਾਹਮਣੇ ਹੋਇਆ ਕੰਮ ਆ, ਦੇਖ ਲਓ ਤੁਸੀਂ। ਵੀ ਯਾਰ ਕੋਈ ਕਿਸੇ ਕਾਰਨ ਕਰਕੇ ਹੜਤਾਲ ਕਰੋ ਨਾ, ਕੋਈ ਕਾਰਨ ਹੋਵੇ। ਕਾਰਨ ਕੀ? ਸਾਡੇ ਤਿੰਨ ਬੰਦੇ ਤੁਸੀਂ ਰਿਸ਼ਵਤ 'ਚ ਫੜ ਲਏ, ਮੈਂ ਲਾਇਸੈਂਸ ਦੇ ਦਈਏ ਤੁਹਾਨੂੰ ਫਿਰ ਵੀ ਤੁਸੀਂ ਕਰ ਸਕਦੇ ਹੋ, ਰਿਸ਼ਵਤ ਲੈ ਸਕਦੇ ਹੋ। ਚਲੋ ਮੈਂ ਤੁਹਾਡੇ ਸਾਰਿਆਂ ਦੀ ਕਰਦੇ ਕੰਮ। ਮੂਨਕ ਵਾਲਾ ਉਹ ਮਾਰਿਆ ਪਠਾਨਕੋਟ, ਪਠਾਨਕੋਟ ਵਾਲਾ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਇੱਧਰ ਇੱਧਰ ਹੁਸ਼ਿਆਰਪੁਰ ਕਨੀ। ਹੁਣ ਕਹਿੰਦਾ ਕੋਈ ਗੱਲ ਨਹੀਂ, ਉੱਥੇ ਹੀ ਕਰ ਲਓ। ਮੈਂ ਮੈਂ ਨਹੀਂ ਕਰਦਾ। ਹੁਣ ਠੀਕ ਹੋਈ ਜਾਂਦੇ ਰਜਿਸਟਰੀ ਨਾ, ਦੋ ਦੋ ਵੀ ਲਾਤੇ ਕਈ ਜਗ੍ਹਾ ਤੇ, ਕੋਈ ਪਤਾ ਨਹੀਂ ਕਿਹੜੇ ਕੋਲ ਵਾਰੀ ਆਈ ਤੁਹਾਡੀ। ਦੱਸ ਦਿਆ ਕਰੋ, ਦਿੰਦੇ ਕਿਉਂ ਪਹਿਲਾਂ? ਨਹੀਂ ਦੱਸਦੇ, ਕਹਿ ਮੇਰਾ ਨਾਂ ਲੈ ਦਿਆ ਕਰੋਗੇ ਭਗਵੰਤ Mann ਕਰਾਂ ਉਹਦੀ ਕਹਿੰਦਾ ਮੈਂ ਤਾਂ ਮਜ਼ਾਕ ਕਰਦਾ, ਚਾਹ ਪਾਣੀ ਪੀਣੀ ਆ ਜਾ ਆ ਜਾ ਕਹਿ ਦਿਓ, ਕਹਿ ਯਾਰ ਨਾ ਕਰ, ਮੈਂ ਦੱਸਦਾ ਉੱਥੇ, ਕਹਿ ਮੇਰੇ ਕੋਲ ਨੰਬਰ ਆ ਉਹਨਾਂ ਦਾ, ਐਂ ਕਹਿ ਦੇ। ਮੋੜ ਕੇ ਪੈਸੇ ਨਾ, ਚਲੋ ਵਧੀਆ, ਧੰਨਵਾਦ ਕਰ ਦਿੰਦਾ ਉਹਦਾ ਹੁਣ। ਸੋ ਪੰਚਾਇਤ ਜਿਹੜੀ ਹੈ ਬੜੀ ਵੱਡੀ ਚੀਜ਼ ਹੈ ਜੀ। ਲੋਕ ਸਭਾ ਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਕਹਿੰਦੇ ਆ। ਪੰਚਾਇਤ ਜਿੱਥੇ ਲੋਕ ਮਿਲ ਕੇ ਬਹਿ ਕੇ ਆਪਦਾ ਫੈਸਲਾ ਕਰਦੇ ਨੇ, ਡੈਮੋਕ੍ਰੇਸੀ ਦੀ ਜੜ। ਸੋ ਪੰਚਾਇਤਾਂ ਜਿਹੜੀਆਂ ਜੇ ਸਟਰੋਂਗ ਹੋਣਗੀਆਂ, ਇਧਰ ਕਈ ਸੂਬਿਆਂ 'ਚ ਤਾਂ ਪੰਚਾਇਤਾਂ ਨੂੰ ਪੁੱਛਦੇ ਕੋਈ ਨਹੀਂ, ਆਪ ਹੀ ਐਂ ਬਣਾ ਦਿੰਦੇ ਨੇ ਸਾਰਾ ਕੁਝ। ਸੋ ਆਪਣੇ ਤਾਂ ਪੰਚਾਇਤ ਪੰਚਾਇਤੀ ਜਿਹੜਾ ਸਿਸਟਮ ਹੈ ਸਟਰੋਂਗ ਹੈ, ਇਹਨੂੰ ਹੋਰ ਸਟਰੋਂਗ ਬਣਾਉਣਾ, ਸਰਪੰਚਾਂ ਨੂੰ ਹੋਰ ਅਧਿਕਾਰ ਦੇਣੇ ਨੇ। ਸੋ ਇਸ ਕਰਕੇ ਸਰਪੰਚ ਕਦੇ ਵੀ ਗਲਤ ਨਹੀਂ ਕਰਨਾ ਚਾਹੁੰਦਾ ਜੀ ਕਿਸੇ ਪਿੰਡ ਦਾ। ਉਹ ਉਹ ਕਹਿੰਦਾ ਮੈਂ ਗਲਤ ਕਿਉਂ ਕਰਾਂ, ਮੈਂ ਪਿੰਡ 'ਚ ਹੀ ਰਹਿਣਾ, ਸਾਰੀ ਉਮਰ ਮੁੜ ਕੇ ਲਾਂਭਾ ਹੋ ਜਾਂਦਾ ਜੀ। ਪਰ ਉਹ ਜਿਹੜੀ ਸਿਸਟਮ ਨਹੀਂ ਕਰਾ ਕਰਨ ਦਿੰਦਾ ਉਹਨੂੰ ਸਹੀ, ਸਿਸਟਮ ਗਲਤੀ ਕਰਨ ਤੇ ਮਜਬੂਰ ਕਰਦਾ, ਉਹਦੇ ਚਿੱਟੇ ਪਾਉਂਦਾ ਹੀ ਪਾਉਂਦਾ ਉਹਦੇ। ਸੋ ਇਸ ਕਰਕੇ ਅਸੀਂ ਕੋਈ ਇਹ ਨਹੀਂ ਕਹਿੰਦੇ ਕਿ ਕੋਈ ਸਰਪੰਚ ਜਿਹੜਾ ਪਿੰਡ ਦੇ ਪਿੰਡ ਦੇ ਹੱਕ 'ਚ ਨਹੀਂ ਹੈਗਾ, ਜਾਂ ਪੰਚਾਇਤ ਜਿਹੜੀ ਉਹ ਪਿੰਡ ਦੇ ਹੱਕ 'ਚ ਨਹੀਂ ਹੈਗੀ। ਉਹ ਹੱਕ 'ਚ ਤਾਂ ਹੋਊਗੀ, ਪਰ ਸਿਸਟਮ ਤਾਂ ਹੋਵੇ ਨਾ। ਹੁਣ ਜੇ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਸਰਪੰਚ ਬਣੋਗੇ ਫਿਰ ਕੀ ਕਰੋਗੇ ਤੁਸੀਂ? ਇਸ ਕਰਕੇ ਲੋਕਾਂ ਨੂੰ ਵੀ ਅਪੀਲ ਕੀਤੀ ਸੀ ਕਿ ਯਾਰ ਆਹ ਕੰਮ ਨਾ ਕਰੋ, ਤੁਸੀਂ ਪਿੰਡ ਦਾ ਬੰਦਾ ਚੁਣਨਾ, ਵਧੀਆ ਬੰਦਾ ਚੁਣ ਲਓ ਯਾਰ। ਜੇ ਨਹੀਂ ਸੰਮਤੀ ਬਣਦੀ ਕੋਈ ਵੋਟਾਂ ਪਾ ਲਓ।
ਸੋ ਇਸ ਕਰਕੇ ਬੜੀ ਖੁਸ਼ੀ ਹੋਈ ਅੱਜ ਮੈਨੂੰ ਤੁਹਾਨੂੰ ਮਿਲ ਕੇ। ਮੈਨੂੰ ਲੱਗਦਾ ਵੀ ਜਿਵੇਂ ਮੈਂ ਪਿੰਡ ਹੀ ਬੈਠਾ ਹੋਵਾਂ। ਮੈਂ ਖੁਦ ਪਿੰਡ ਦੀ ਪੰਚਾਇਤ 'ਚ ਜਾ ਕੇ ਬਹਿੰਦੇ ਰਹੇ ਹਾਂ ਅਸੀਂ ਵੀ ਛੋਟੇ ਹੁੰਦੇ ਤੋਂ ਹੀ। ਸੋ ਇਸ ਕਰਕੇ ਪੰਚਾਇਤ ਤੇ ਬਹੁਤ ਬਹੁਤ ਜ਼ਿਆਦਾ ਨਿਰਭਰ ਕਰਦਾ ਜੀ ਕਿ ਪਿੰਡ, ਜਿਵੇਂ ਕਹਿੰਦੇ ਪਿੰਡ ਦਾ ਗਾਰਿਆਂ ਤੋਂ ਪਤਾ ਲੱਗ ਜਾਂਦਾ, ਪੰਚਾਇਤ ਤੋਂ ਪਤਾ ਲੱਗ ਜਾਂਦਾ ਪਿੰਡ ਕਿਹੋ ਜਿਹਾ, ਕਿਉਂਕਿ ਚੁਣੀ ਉਹਨਾਂ ਨੇ ਹੁੰਦੀ ਹੈ। ਫਿਰ ਉਹ ਜੇ ਪਿੰਡ ਮਾੜਾ, ਇਕੱਲੀ ਪੰਚਾਇਤ ਨਹੀਂ ਮਾੜਨਾ, ਬੰਦੇ ਮਾੜੇ ਚੁਣ ਲਏ ਹੋਣੇ ਉਹਨਾਂ ਨੇ।